ਪੈਸੇ ਕੁਤਰੇ ਗਏ, ਪਤਾ ਨਹੀਂ ਕਿੱਦਾਂ ਨਾੜ ਦੇ ਵਿੱਚੋਂ ਪਏ ਸੀ, ਮਸ਼ੀਨ ਦੇ ਵਿੱਚ ਚੜ੍ਹ ਗਏ ਆ।
ਹਾਂ।
ਪੰਜ ਸੌ ਦੇ ਨੋਟ ਸੀ। ਮਸ਼ੀਨ ਵਾਲੇ ਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਪੈਸੇ ਚੜ੍ਹ ਗਏ ਆ।
ਤੇ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਕਿ ਇੱਕ ਕਿਸਾਨ ਜੋ ਕਿ ਕਣਕ ਦੀ ਵਾਢੀ ਤੋਂ ਬਾਅਦ ਖੇਤਾਂ ਵਿੱਚ ਤੂੜੀ ਕਰ ਰਿਹਾ ਸੀ, ਉਸ ਨੇ ਆਪਣੀ ਤੂੜੀ ਕਰਦੇ ਸਮੇਂ ਰੀਪਰ ਮਸ਼ੀਨ ਵਿੱਚ ਪੰਜ ਪੰਜ ਸੌ ਦੇ ਨੋਟ ਕੁਤਰ ਦਿੱਤੇ। ਜੀ ਹਾਂ, ਲੱਖਾਂ ਰੁਪਏ ਦੇ ਨੋਟਾਂ ਦੀ ਤੂੜੀ ਬਣਾ ਦਿੱਤੀ ਗਈ, ਜਿਸ ਦੀਆਂ ਕਿ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਨ੍ਹਾਂ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਮਸ਼ੀਨ ਨੇ ਤੂੜੀ ਦੇ ਨਾਲ ਪੰਜ ਪੰਜ ਸੌ ਰੁਪਏ ਦੇ ਨੋਟ ਵਿੱਚ ਹੀ ਕੁਤਰ ਦਿੱਤੇ ਨੇ।
ਚੱਲ ਕੰਮ ਹੀ ਗੰਦਾ ਯਾਰ।
ਕਮਾਲ ਹੋ ਗਈ।
ਪਾਸੇ ਫਿਰ ਖਿੱਲਰ ਖੁੱਲਰ ਗਏ ਨਾ ਤੂੜੀ ਵਾਲੀ ਨੇ ਕੁਝ ਕੱਢਤੇ, ਕੁਝ ਵੇਖੀ ਪਾ ਕਿੰਨੇ ਵਿੱਚ ਟਰਾਲੀ ਦੇ ਕਿੰਨੇ ਚੜ ਗਏ ਆ।
ਕਿੰਨਾ ਕੁ ਲੰਘਾਤਾ ਵੇਖ ਹੀ ਲੈਨੋ।
ਕੱਲਾ ਹੈਗਾ, ਮੈਂ ਪਤਾ ਨਹੀਂ ਆਪਾਂ ਨੂੰ ਜੋ ਆਈ ਆ
ਨਾ ਨਾਲੇ ਇਹ ਗੱਲ ਦਾ ਕੀ ਪਤਾ ਜਿਹੜਾ।
ਹੂੰ
ਆਹ ਵੇਖੋ ਜੀ, ਪੈਸੇ ਕੁਤਰੇ ਗਏ, ਪਤਾ ਨਹੀਂ ਕਿੱਦਾਂ ਨਾੜ ਦੇ ਵਿੱਚੋਂ ਪਏ ਸੀ, ਮਸ਼ੀਨ ਦੇ ਵਿੱਚ ਚੜ੍ਹ ਗਏ ਆ।
ਹਾਂ।
ਪੰਜ ਸੌ ਦੇ ਨੋਟ ਸੀ। ਮਸ਼ੀਨ ਵਾਲੇ ਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਪੈਸੇ ਚੜ੍ਹ ਗਏ ਆ ਤੇ ਪੈਸੇ ਕੁਤਰੇ ਗਏ, ਹੁਣ ਪਤਾ ਨਹੀਂ ਅਸਲੀ ਆ ਕਿ ਨਕਲੀ ਆ, ਕਿੱਦਾਂ ਹੈ, ਪਤਾ ਨਹੀਂ ਹੈਗੇ ਵੀ ਕਿੰਨੇ ਹੀ ਆ, ਕੁਤਰੇ ਗਏ ਆ ਤੂੜੀ 'ਚ।
ਪਤਾ ਨਹੀਂ ਅਸਲੀ ਕਿ ਨਕਲੀ, ਕੁਝ ਨਹੀਂ ਪਤਾ। ਆ ਮਾਰੇ ਨੇ।
ਤੇ ਮਾਮਲਾ ਖੇਮਕਰਨ ਦੇ ਇੱਕ ਪਿੰਡ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਕਿਸਾਨ ਆਪਣੇ ਖੇਤਾਂ ਵਿੱਚ ਤੂੜੀ ਕਰ ਰਿਹਾ ਸੀ ਤੇ ਇਸ ਦੌਰਾਨ ਮਸ਼ੀਨ ਵਿੱਚ ਪੰਜ ਪੰਜ ਸੌ ਦੇ ਨੋਟਾਂ ਦੀ ਵੀ ਤੂੜੀ ਬਣਾ ਦਿੱਤੀ ਗਈ। ਹਾਲਾਂਕਿ ਜਾਣਕਾਰੀ ਮੁਤਾਬਕ ਰੀਪਰ ਵਾਲੇ ਨੇ ਕਿਸਾਨ ਨੂੰ ਦੱਸਿਆ ਕਿ ਮਸ਼ੀਨ ਵਿੱਚ ਨੋਟ ਚਲੇ ਗਏ ਨੇ, ਪਰ ਇਹ ਨੋਟ ਕਿੱਥੋਂ ਆਏ ਅਤੇ ਕਿਵੇਂ ਮਸ਼ੀਨ ਵਿੱਚ ਕੁਤਰੇ ਗਏ, ਇਹ ਜਾਂਚ ਦਾ ਵਿਸ਼ਾ ਹੈ। ਜਿਸ ਤੋਂ ਬਾਅਦ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਨੇ, ਜਿਨ੍ਹਾਂ ਵੱਲੋਂ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪਰ ਉਸ ਤੋਂ ਪਹਿਲਾਂ ਹਜ਼ਾਰਾਂ ਲੱਖਾਂ ਰੁਪਏ ਦੇ ਨੋਟ ਤੂੜੀ ਵਿੱਚ ਕੁਤਰ ਦਿੱਤੇ ਗਏ ਅਤੇ ਨੋਟਾਂ ਦੇ ਪੂਰੀ ਤਰ੍ਹਾਂ ਛੋਟੇ-ਛੋਟੇ ਟੁਕੜੇ ਹੋ ਗਏ, ਜੋ ਕਿ ਪੂਰੀ ਤੂੜੀ ਵਿੱਚ ਖਿਲਰੇ ਨਜ਼ਰ ਆ ਰਹੇ ਨੇ।
ਆਹ ਵੇਖੋ ਜੀ, ਨਿੱਕੇ ਨਿੱਕੇ ਹੋ ਗਏ ਆ ਤੂੜੀ ਵਾਂਗੂ। ਵਾਹਵਾ ਨਾ।
ਹੂੰ, ਇੱਥੇ ਆ।
ਇੱਥੇ ਗਾਵੇ ਵਾਹਵਾ ਹੈ।
ਹੂੰ।
ਬੱਜੇ ਡਿੱਗੇ ਕਿਤੇ, ਕਿੰਨਾ ਕਿੰਨੇ ਕੁ ਰੱਖੇ ਕਿਸੇ ਨੇ।
ਉਹ ਪਤਾ ਉਹਨਾਂ ਨੂੰ ਪਤਾ ਕਿਉਂ ਲੱਗਿਆ ਜੋ ਜਾ ਕੇ ਤੂੜੀ ਲਾਉਣ ਲੱਗੇ।
ਤੇ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤਾਂ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਪਹੁੰਚੇ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਹੈ ਕਿ ਇਹ ਨੋਟ ਖੇਤ ਵਿੱਚ ਕਿੱਥੋਂ ਆਏ, ਕੀ ਕਿਸੇ ਵੱਲੋਂ ਸੁੱਟੇ ਗਏ ਸੀ ਜਾਂ ਫਿਰ ਇਹ ਕੋਈ ਹੋਰ ਮਾਮਲਾ ਹੈ। ਪਰ ਫਿਲਹਾਲ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਪਹੁੰਚੇ ਨੇ ਅਤੇ ਉਹਨਾਂ ਵੱਲੋਂ ਤੂੜੀ ਵਿੱਚੋਂ ਨੋਟਾਂ ਨੂੰ ਕੱਢ ਕੇ ਕਬਜ਼ੇ 'ਚ ਲਿਆ ਗਿਆ ਹੈ। ਹੋ ਸਕਦਾ ਹੈ ਕਿ ਕਿਸੇ ਲੁਟੇਰੇ ਵੱਲੋਂ ਜਾਂ ਫਿਰ ਕਿਸੇ ਹੋਰ ਅਜਿਹੇ ਅਪਰਾਧਿਕ ਵਿਅਕਤੀ ਵੱਲੋਂ ਇਹ ਨੋਟ ਖੇਤ ਵਿੱਚ ਲੁਕਾਏ ਗਏ ਹੋਣ ਅਤੇ ਬਾਅਦ ਵਿੱਚ ਇਹ ਤੂੜੀ ਵਾਲੇ ਰੀਪਰ ਵਿੱਚ ਆ ਗਏ। ਫਿਲਹਾਲ ਇਸ ਪੂਰੇ ਮਾਮਲੇ ਦੀ ਜਾਂਚ ਜਾਰੀ ਹੈ, ਪਰ ਇਹ ਹੈਰਾਨ ਕਰ ਦੇਣ ਵਾਲਾ ਮਾਮਲਾ ਖੇਮਕਰਨ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਲੱਖਾਂ ਰੁਪਏ ਦੇ ਪੰਜ ਪੰਜ ਸੌ ਦੇ ਨੋਟ ਤੂੜੀ ਵਾਲੇ ਰੀਪਰ 'ਚ ਕੁਤਰੇ ਗਏ ਨੇ। ਤੂੜੀ ਕਰਦੇ ਸਮੇਂ ਇਹ ਨੋਟ ਰੀਪਰ ਨੇ ਵਿੱਚ ਹੀ ਕੁਤਰ ਦਿੱਤੇ ਅਤੇ ਇਹਨਾਂ ਨੂੰ ਤੂੜੀ ਵਾਂਗੂ ਬਿਲਕੁਲ ਛੋਟੇ ਟੁਕੜਿਆਂ ਵਿੱਚ ਕੱਟ ਦਿੱਤਾ ਗਿਆ, ਜਿਸ ਤੋਂ ਬਾਅਦ ਇਸ ਦਾ ਪਤਾ ਉਦੋਂ ਲੱਗਿਆ ਜਦੋਂ ਕਾਮੇ ਤੂੜੀ ਉਤਾਰਨ ਲੱਗੇ ਅਤੇ ਉਹਨਾਂ ਨੂੰ ਤੂੜੀ ਵਿੱਚੋਂ ਪੰਜ ਪੰਜ ਸੌ ਦੇ ਨੋਟ ਬਰਾਮਦ ਹੋਏ, ਜਿਸ ਤੋਂ ਬਾਅਦ ਉਹਨਾਂ ਨੇ ਇਸ ਪੂਰੇ ਮਾਮਲੇ ਦੀ ਜਾਣਕਾਰੀ ਮਾਲਕਾਂ ਨੂੰ ਦਿੱਤੀ ਅਤੇ ਫਿਰ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। Bureau report, Central Punjab T V.